ਡੋਨਾਲਡ ਟਰੰਪ ਲਈ ਇਸ ਤੋਂ ਸ਼ਰਮਨਾਕ ਦਿਨ ਕੋਈ ਨਹੀਂ ਹੋ ਸਕਦਾ, ਕਿਉਂਕਿ ਅੱਜ ਡੋਨਾਲਡ ਟਰੰਪ ਅਮਰੀਕਾ ਦੇ ਉਹ ਰਾਸ਼ਟਰਪਤੀ ਬਣ ਗਏ ਹਨ ਜਿਨ੍ਹਾਂ ਦੇ ਕਾਰਜਕਾਲ ਵਿੱਚ ਬ੍ਰਿਟੇਨ, ਕੈਨੇਡਾ, ਆਸਟ੍ਰੇਲੀਆ ਵਰਗੀਆਂ ਸਾਰੀਆਂ ਵੈਸਟਰਨ ਕੰਟਰੀਜ਼ ਨੇ Palestine ਨੂੰ ਇੱਕ ਦੇਸ਼ ਦੀ ਮਾਨਯਤਾ ਦੇ ਦਿੱਤੀ ਹੈ। ਜੀ ਹਾਂ, ਹੁਣੇ ਕੁਝ ਹੀ ਸਮਾਂ ਪਹਿਲਾਂ ਬ੍ਰਿਟੇਨ, ਆਸਟ੍ਰੇਲੀਆ ਅਤੇ ਕੈਨੇਡਾ ਵਰਗੇ ਦੇਸ਼ਾਂ ਨੇ ਸਾਂਝਾ ਐਲਾਨ, ਜੁਆਇੰਟ ਡਿਕਲੇਰੇਸ਼ਨ ਜਾਰੀ ਕੀਤਾ, ਜਿਸ ਵਿੱਚ ਉਹਨਾਂ ਨੇ Palestine ਨੂੰ ਇੱਕ ਦੇਸ਼ ਦੀ ਮਾਨਯਤਾ ਦੇ ਦਿੱਤੀ ਹੈ। ਇਸ ਦੇ ਨਾਲ ਹੀ ਵੈਸਟਰਨ ਕੰਟਰੀਜ਼ ਦੇ ਅੰਦਰ ਜੋ ਇੱਕ ਬਲੋਕ ਬਣ ਗਿਆ ਸੀ, ਜਿਸ ਤੋਂ ਕੋਈ ਬਾਹਰ ਨਹੀਂ ਨਿਕਲ ਸਕਦਾ ਸੀ ਅਤੇ ਜਿੱਥੇ ਅਮਰੀਕਾ ਦਾ ਪੂਰਾ ਪ੍ਰਭਾਵ ਸੀ ਕਿ ਜੋ ਅਮਰੀਕਾ ਕਹੇਗਾ ਵੈਸਟਰਨ ਦੇਸ਼ ਉਵੇਂ ਹੀ ਕਰਨਗੇ, ਉਹ ਬਲੋਕ ਅੱਜ ਢਹਿ ਗਿਆ ਹੈ। ਅਮਰੀਕਾ ਦੇ ਭਾਰੀ ਦਬਾਅ ਅਤੇ ਬੜੇ ਜ਼ਿਆਦਾ ਤਗੜੇ ਪ੍ਰੈਸ਼ਰ ਪਾਉਣ ਦੇ ਬਾਵਜੂਦ ਵੀ ਵੈਸਟਰਨ ਕੰਟਰੀਜ਼ ਨਹੀਂ ਝੁਕੀਆਂ ਅਤੇ ਉਹਨਾਂ ਨੇ Palestine ਨੂੰ ਮਾਨਯਤਾ ਦੇ ਦਿੱਤੀ ਹੈ। ਪਰ ਸਿਰਫ ਮਾਨਯਤਾ ਨਹੀਂ ਦਿੱਤੀ, ਕੁਝ ਹੋਰ ਵੀ ਦਿੱਤਾ ਹੈ ਅਤੇ ਉਹ ਹੈ 1967 ਵਾਲਾ ਸਟੇਟਹੁੱਡ। ਦਰਅਸਲ ਬ੍ਰਿਟੇਨ, ਕੈਨੇਡਾ ਅਤੇ ਆਸਟ੍ਰੇਲੀਆ ਨੇ ਕਿਹਾ ਹੈ ਕਿ ਅਸੀਂ Palestine ਨੂੰ ਤਾਂ ਮਾਨਯਤਾ ਦੇ ਹੀ ਰਹੇ ਹਾਂ, ਪਰ ਅੱਜ 2025 ਵਾਲੇ Palestine ਨੂੰ ਨਹੀਂ, 1967 ਵਾਲੇ Palestine ਨੂੰ। ਮਤਲਬ 4 ਜੂਨ 1967 ਨੂੰ Palestine ਦੀ ਜੋ ਬਾਊਂਡਰੀ ਤੈਅ ਕੀਤੀ ਗਈ ਸੀ, ਜੋ ਜ਼ਮੀਨ ਉਸ ਨੂੰ ਦਿੱਤੀ ਗਈ ਸੀ, ਉਸ ਜ਼ਮੀਨ ਨੂੰ ਅੱਜ ਬ੍ਰਿਟੇਨ, ਕੈਨੇਡਾ ਅਤੇ ਆਸਟ੍ਰੇਲੀਆ ਨੇ Palestine ਮੰਨ ਕੇ ਉਸ ਨੂੰ ਮਾਨਯਤਾ ਦੇ ਦਿੱਤੀ ਹੈ। ਯਾਨੀ ਕਿ ਹੁਣ ਨਕਸ਼ਾ 1967 ਵਾਲਾ ਮੰਨਿਆ ਜਾਵੇਗਾ ਅਤੇ ਇਹ ਇਜ਼ਰਾਈਲ ਦੇ ਨਾਲ ਨਾਲ ਅਮਰੀਕਾ ਲਈ ਵੀ ਇੱਕ ਸ਼ਰਮਨਾਕ ਹਾਰ ਵਰਗਾ ਹੈ। ਇਵੇਂ ਇਸ ਲਈ ਕਿਉਂਕਿ 1967 ਵਿੱਚ ਜੋ Palestine ਦੀ ਜ਼ਮੀਨ ਸੀ ਅਤੇ ਜੋ ਇਜ਼ਰਾਈਲ ਦੀ ਜ਼ਮੀਨ ਸੀ, ਉਸ ਵਿੱਚ ਅੱਜ 2025 ਵਿੱਚ ਧਰਤੀ ਅਤੇ ਆਸਮਾਨ ਦਾ ਫਰਕ ਆ ਚੁੱਕਾ ਹੈ, ਕਿਉਂਕਿ 1967 ਦੇ ਨਕਸ਼ੇ ਦੇ ਹਿਸਾਬ ਨਾਲ ਜਿਹੜੀ ਅਪਰੂਵਲ Palestine ਨੂੰ ਮਿਲੀ ਸੀ, ਉਸ ਤੋਂ ਬਾਅਦ ਅੱਜ ਤੱਕ Palestine ਦੀ 50% ਤੋਂ ਵੱਧ ਜ਼ਮੀਨ ਇਜ਼ਰਾਈਲ ਕਬਜ਼ਾ ਚੁੱਕਾ ਹੈ ਅਤੇ ਉਸ ਕਬਜ਼ੇ ਨੂੰ ਹੁਣ ਆਸਟ੍ਰੇਲੀਆ, ਕੈਨੇਡਾ ਅਤੇ ਬ੍ਰਿਟੇਨ ਨੇ ਗੈਰ ਕਾਨੂੰਨੀ ਮੰਨ ਲਿਆ ਹੈ ਅਤੇ ਨਾਲ ਹੀ ਉਸ ਨੂੰ Palestine ਦਾ ਹਿੱਸਾ ਮੰਨਿਆ ਹੈ। ਟਰੰਪ ਲਈ ਇਹ ਕਿੰਨਾ ਸ਼ਰਮਨਾਕ ਹੈ, ਇਹ ਤਾਂ ਇੱਥੋਂ ਸਮਝੋ ਕਿ ਉਹ ਇਸ ਨੂੰ ਰੋਕਣ ਲਈ ਸਭ ਕੁਝ ਕਰਨ ਲਈ ਤਿਆਰ ਸਨ। ਹਾਲ ਹੀ ਵਿੱਚ ਉਹ ਬ੍ਰਿਟੇਨ ਦੇ ਦੌਰੇ ਤੇ ਵੀ ਗਏ ਸਨ ਤਾਂ ਜੋ ਬ੍ਰਿਟੇਨ ਨੂੰ ਮਨਾ ਸਕਣ। ਇੱਥੋਂ ਤੱਕ ਕਿ ਜੋ ਟਰੰਪ ਕਹਿੰਦੇ ਹਨ ਕਿ ਪੂਰੀ ਦੁਨੀਆ ਅਮਰੀਕਾ ਵਿੱਚ ਨਿਵੇਸ਼ ਕਰੇ, ਸਾਡੇ ਦੇਸ਼ ਵਿੱਚ ਫੈਕਟਰੀਆਂ ਲਗਾਏ, ਭਾਰਤ ਵਿੱਚ ਫੈਕਟਰੀਆਂ ਨਾ ਲਗਾਈਆਂ ਜਾਣ, ਚੀਨ ਤੋਂ ਆਪਣੀਆਂ ਫੈਕਟਰੀਆਂ ਉਖਾੜ ਕੇ ਅਮਰੀਕਾ ਵਿੱਚ ਲਗਾਈਆਂ ਜਾਣ, ਉਹੀ ਡੋਨਾਲਡ ਟਰੰਪ ਆਪਣੀਆਂ ਕੰਪਨੀਆਂ ਤੋਂ 60 ਬਿਲੀਅਨ ਡਾਲਰ ਇਨਵੈਸਟ ਕਰਵਾ ਕੇ ਬ੍ਰਿਟੇਨ ਵਿੱਚ ਲਿਆਂਦੇ ਤਾਂ ਜੋ ਬ੍ਰਿਟੇਨ ਵਿਕ ਜਾਵੇ ਅਤੇ ਉਹਨਾਂ ਦੇ ਅੱਗੇ ਝੁਕ ਕੇ Palestine ਨੂੰ ਮਾਨਯਤਾ ਨਾ ਦੇਵੇ। ਪਰ ਇੱਥੇ ਦਾਦ ਦੇਣੀ ਪਵੇਗੀ ਬ੍ਰਿਟੇਨ ਦੇ ਪ੍ਰਧਾਨ ਮੰਤਰੀ ਕੀਅਰ ਸਟੀਮਰ ਨੂੰ, ਜੋ ਟਰੰਪ ਦੇ ਸਾਹਮਣੇ ਨਹੀਂ ਝੁਕੇ ਅਤੇ ਉਹਨਾਂ ਨੇ ਕੁਝ ਮਹੀਨੇ ਪਹਿਲਾਂ ਜੋ ਵਾਅਦਾ ਕੀਤਾ ਸੀ, ਉਸ ਨੂੰ ਅੱਜ ਪੂਰਾ ਕਰ ਦਿੱਤਾ, ਯਾਨੀ ਕਿ ਫਿਲਿਸਤੀਨ ਨੂੰ ਦੇਸ਼ ਦੀ ਮਾਨਤਾ ਦੇ ਦਿੱਤੀ। ਪਰ ਇਹ ਜੋ ਕਦਮ ਹੈ ਵੈਸਟਰਨ ਦੇਸ਼ਾਂ ਦਾ, ਇਹ ਇਜ਼ਰਾਈਲ ਦੇ ਖਿਲਾਫ ਨਹੀਂ ਹੈ, ਇਹ ਬਿਲਕੁਲ ਨਾ ਸੋਚੋ। ਇਹ ਪੂਰੀ ਤਰ੍ਹਾਂ ਨਾਲ ਡੋਨਾਲਡ ਟਰੰਪ ਦੇ ਖਿਲਾਫ ਹੈ, ਕਿਉਂਕਿ ਡੋਨਾਲਡ ਟਰੰਪ ਨੇ ਇਹਨਾਂ ਦੇਸ਼ਾਂ ਨੂੰ ਪਿਛਲੇ ਕੁਝ ਮਹੀਨਿਆਂ ਤੋਂ ਬੜਾ ਤੰਗ ਕੀਤਾ ਹੈ ਅਤੇ ਇਹ ਦੇਸ਼ ਮੌਕਾ ਲੱਭ ਰਹੇ ਸਨ ਕਿ ਕਿਸ ਤਰੀਕੇ ਨਾਲ ਟਰੰਪ ਨੂੰ ਝਟਕਾ ਦਿੱਤਾ ਜਾਵੇ ਅਤੇ ਉਹਨਾਂ ਨੂੰ ਮੌਕਾ ਮਿਲਿਆ ਇਜ਼ਰਾਈਲ ਦੇ ਰੂਪ ਵਿੱਚ, ਕਿਉਂਕਿ ਅਮਰੀਕਾ ਦੀ ਅੰਦਰੂਨੀ ਰਾਜਨੀਤੀ ਵਿੱਚ ਯਹੂਦੀ ਲੋਕ ਬੜੇ ਅਹਿਮ ਹਨ, ਉਹਨਾਂ ਦਾ ਵੋਟਰ ਬੇਸ ਬੜਾ ਮਜ਼ਬੂਤ ਹੈ। ਪਰ ਸਭ ਤੋਂ ਵੱਡੀ ਗੱਲ, ਉਹਨਾਂ ਦਾ ਪੈਸਾ ਅਮਰੀਕੀ ਰਾਜਨੀਤੀ ਲਈ ਬੜਾ ਮਹੱਤਵਪੂਰਨ ਹੈ। ਅਮਰੀਕਾ ਦੇ ਸਾਰੇ ਪੋਲੀਟੀਸ਼ਨ, ਚਾਹੇ ਕਿਸੇ ਵੀ ਪੱਖ ਦੇ ਹੋਣ ਜਾਂ ਵਿਰੋਧ ਦੇ, ਸਭ ਨੂੰ ਯਹੂਦੀ ਲੋਕਾਂ ਦਾ ਪੈਸਾ ਚਾਹੀਦਾ ਹੈ ਅਤੇ ਉਹ ਪੈਸਾ ਤਦ ਹੀ ਮਿਲਦਾ ਹੈ ਜਦੋਂ ਤੁਸੀਂ ਇਜ਼ਰਾਈਲ ਦੇ ਹਿੱਤਾਂ ਦੀ ਗੱਲ ਕਰੋ। ਅੱਜ ਟਰੰਪ ਬ੍ਰਿਟੇਨ, ਕੈਨੇਡਾ ਅਤੇ ਆਸਟ੍ਰੇਲੀਆ ਵਰਗੀਆਂ ਵੱਡੀਆਂ ਵੈਸਟਰਨ ਤਾਕਤਾਂ ਦੇ ਸਾਹਮਣੇ ਵਿਲਨ ਬਣ ਗਏ ਹਨ, ਜਿਨ੍ਹਾਂ ਨਾਲ ਉਹ ਕਦੀ ਆਪਣੀ ਸਭ ਤੋਂ ਮਜ਼ਬੂਤ ਸਾਂਝ ਮੰਨਦੇ ਸਨ। ਬ੍ਰਿਟੇਨ, ਕੈਨੇਡਾ ਅਤੇ ਆਸਟ੍ਰੇਲੀਆ ਨੇ ਸਿਰਫ ਇੱਕ ਕਦਮ ਚੱਲ ਕੇ ਟਰੰਪ ਨੂੰ ਉਹ ਸ਼ਰਮਿੰਦਗੀ ਦੇ ਦਿੱਤੀ ਹੈ ਜੋ ਸਾਰੀ ਉਮਰ ਉਹਨਾਂ ਦੇ ਨਾਲ ਰਹੇਗੀ ਅਤੇ ਜਦੋਂ ਵੀ ਹੁਣ 40 ਸਾਲ ਤੋਂ ਬਾਅਦ, 50 ਸਾਲ ਤੋਂ ਬਾਅਦ ਟਰੰਪ ਦੀ ਗੱਲ ਹੋਵੇਗੀ, ਤਾਂ ਬੜੀ ਸ਼ਰਮ ਨਾਲ ਉਹਨਾਂ ਦਾ ਨਾਮ ਲਿਆ ਜਾਏਗਾ ਕਿ ਅਮਰੀਕਾ ਵਿੱਚ ਇੱਕ ਇਵੇਂ ਦਾ ਕਮਜ਼ੋਰ ਰਾਸ਼ਟਰਪਤੀ ਸੀ ਜਿਸ ਦੇ ਕਾਰਜਕਾਲ ਵਿੱਚ ਪੱਛਮੀ ਦੇਸ਼ ਅਮਰੀਕਾ ਦੇ ਖਿਲਾਫ ਜਾ ਕੇ ਫਿਲਿਸਤੀਨ ਨੂੰ ਮਾਨਤਾ ਦੇ ਗਏ। ਤੁਸੀਂ ਭਾਰਤ ਵਿੱਚ ਬੈਠੇ ਹੋ, ਸ਼ਾਇਦ ਤੁਹਾਨੂੰ ਇਸ ਗੱਲ ਦਾ ਅਹਿਸਾਸ ਨਾ ਹੋਵੇ, ਪਰ ਅਮਰੀਕੀ ਸਮਾਜ ਵਿੱਚ ਇਸ ਨੂੰ ਲੈ ਕੇ ਬੜੀ ਚਰਚਾ ਹੋ ਰਹੀ ਹੈ ਕਿ ਕਿਵੇਂ ਟਰੰਪ ਲਗਾਤਾਰ ਵਿਦੇਸ਼ੀ ਮੋਰਚੇ ਤੇ ਕਮਜ਼ੋਰ ਰਾਸ਼ਟਰਪਤੀ ਸਾਬਿਤ ਹੋ ਰਹੇ ਹਨ। ਪਰ ਮੈਂ ਤੁਹਾਨੂੰ ਦੱਸ ਦਿਆਂ ਕਿ ਇਹ ਤਾਂ ਸ਼ੁਰੂਆਤ ਹੈ, ਹੁਣ ਤਾਂ ਯੂਰਪ ਦੇ ਦੇਸ਼ਾਂ ਵਿੱਚ ਲਾਈਨ ਲੱਗਣ ਵਾਲੀ ਹੈ ਫਿਲਿਸਤੀਨ ਨੂੰ ਮਾਨਤਾ ਦੇਣ ਦੀ। ਘੱਟੋ ਘੱਟ ਡੇਢ ਦਰਜਨ, ਯਾਨੀ ਕਿ 18 ਤੋਂ ਵੱਧ ਜਿਹੜੇ ਦੇਸ਼ ਹੈ, ਉਹ ਤਿਆਰ ਹੋ ਚੁੱਕੇ ਹਨ ਫਿਲਿਸਤੀਨ ਨੂੰ ਸਵੀਕਾਰ ਕਰਨ ਲਈ। ਹਕੀਕਤ ਵਿੱਚ ਪੂਰੀ ਦੁਨੀਆ ਇਸ ਸਮੇਂ ਟਰੰਪ ਦੇ ਸਾਹਮਣੇ ਖੜੀ ਹੈ ਅਤੇ ਹਰ ਇੱਕ ਮੌਕਾ ਲੱਭ ਰਹੀ ਹੈ ਟਰੰਪ ਨੂੰ ਚੋਟ ਕਰਨ ਦਾ। ਜਿਸ ਨੂੰ ਜਿੱਥੇ ਮੌਕਾ ਮਿਲ ਰਿਹਾ ਹੈ, ਉਹ ਟਰੰਪ ਨੂੰ ਠੋਕ ਰਿਹਾ ਹੈ।